ਐਨ ਆਰ ਆਈ ਵੀ ਨਹੀਂ ਦੇਣੀ, ਕਿਸੇ ਨੇ ਵੀ ਨਹੀਂ। ਐਨ ਆਰ ਆਈਆਂ ਨੇ ਵੀ ਕਹਿ ਦਿੱਤਾ ਵੀ ਅਸੀਂ ਇੱਕ ਇੰਚ ਵੀ ਨਹੀਂ ਦੇਣੀ, ਕਿਉਂਕਿ ਇਸ ਪਾਲਿਸੀ ਦੇ ਤਹਿਤ ਤੁਹਾਡੀ ਪੰਜਾਹ ਸਾਲ ਜ਼ਮੀਨ ਹੀ ਨਹੀਂ ਵਿਕਣੀ, ਤੇ ਫਿਰ ਉਹ ਉਹ ਕੀ ਕਰੂਗੇ? ਆ ਤੁਸੀਂ ਆ ਤੁਹਾਡੇ ਤੁਸੀਂ ਤੁਸੀਂ ਆ ਵੇਖੋ, ਅਸੀਂ ਇਸ ਵੇਲੇ ਸੈਕਟਰੀਏਟ ਦੇ ਮੂਹਰੇ ਖੜੇ ਆ।
ਹਾਂ, ਕੁਝ ਪਾਲਿਸੀਆਂ ਦੇ ਵਿੱਚ ਸ਼ਰਤਾਂ ਵੀ ਰੱਖੀਆਂ ਗਈਆਂ।
ਆ ਸਾਹਮਣੇ ਆ ਜਿਹੜੀ ਮਾਰਕੀਟ ਕੱਟੀ ਹੋਈ ਆ, ਇਹ ਪੁੱਡਾ ਦੀ ਕੱਟੀ ਹੋਈ ਆ। ਇਹਨੂੰ ਕੱਟੀ ਨੂੰ ਵੀਹ ਸਾਲ ਹੋ ਗਏ, ਇਹ ਹਾਲੇ ਵਿਕੀ ਨਹੀਂ, ਇਹ ਤਾਂ ਖੰਡਰ ਬਣ ਗਈ। ਇਸੇ ਤਰੀਕੇ ਨਾਲ ਤੁਸੀਂ ਮੰਡੀ ਦੇ ਅੱਗੇ ਜਾਓ, ਸਕੀਮ ਨੰਬਰ ਦੋ ਹੈ, ਇੰਪਰੂਵਮੈਂਟ ਟਰਸਟ ਨੇ ਉੱਨੀ ਸੌ ਨੱਬੇ ਦੀ ਕੱਟੀ ਹੋਈ ਹੈ, ਜਿਹੜੀ ਕਿ ਇਕੱਤੀ ਕਿੱਲਿਆਂ 'ਚ ਕੱਟੀ ਸੀ, ਜਿਹ ਚੋਂ ਸਤਾਰਾਂ ਏਕੜ ਵਿਕੇ ਨੇ, ਬਾਕੀ ਸਾਰੀ ਉਵੇਂ ਪਈ ਹੈ। ਤੇ ਇਹਦਾ ਮਤਲਬ ਸਰਕਾਰ ਨੇ ਜਿੰਨੀ ਡਿਵੈਲਪ ਕੀਤੀ ਉਹ ਵਿਕੀ ਨਹੀਂ, ਤੇ ਹੋਰ ਸਾਢੇ ਪੰਜ ਸੌ ਡਿਵੈਲਪ ਕਰਕੇ ਕੀ ਕਰਨਾ? ਅਸਲ ਇਹਦੇ ਵਿੱਚ ਵੱਡਾ ਸਕੈਂਡਲ ਹੈ, ਸਰਕਾਰ ਕਰਪਸ਼ਨ ਵੱਲ ਨੂੰ ਚੱਲੀ ਹੋਈ ਆ। ਸੋ ਇਹ ਕਰਪਸ਼ਨ ਜਿਹੜੀ ਸਰਕਾਰ ਕਰਨਾ ਚਾਹੁੰਦੀ ਕਿਸਾਨਾਂ ਦੀ ਜ਼ਮੀਨ ਤੇ, ਨਿਗਾਹ ਦਿੱਲੀ ਵਾਲਿਆਂ ਦੀ ਮੈਲੀ ਅੱਖ, ਬਿਲਕੁਲ ਅਸੀਂ ਪੈਰ ਨਹੀਂ ਪਾਉਣ ਦਿਆਂਗੇ ਆਪਣੀਆਂ ਜ਼ਮੀਨਾਂ 'ਚ, ਬਿਲਕੁਲ ਕਤਈ ਇੱਕ ਇੰਚ ਵੀ ਨਹੀਂ।
ਸਰਕਾਰ ਤੋਂ ਲੈਣਾ। ਪਿਛਲੇ ਦੋ ਹਫ਼ਤਿਆਂ ਤੋਂ, ਤਿੰਨ ਹਫ਼ਤਿਆਂ ਤੋਂ ਇਹਨਾਂ ਦੇ ਮੰਤਰੀਆਂ ਨੂੰ ਮਿਲ ਰਹੇ ਆ, ਇਹਨਾਂ ਦੇ ਵਿਧਾਇਕਾਂ ਨੂੰ ਮਿਲ ਰਿਹਾ, ਸਰਕਾਰ ਨੂੰ ਮਿਲ ਰਿਹਾ ਕਿ ਖਾਤੇ ਦੇ ਵਿੱਚ ਰਾਸ਼ੀ ਪਾ ਦਿਓ, ਪਰ ਸਾਡੀ ਸੁਣਵਾਈ ਨਹੀਂ ਹੋਈ। ਅੱਜ ਮਜਬੂਰਨ ਹੁਸ਼ਿਆਰਪੁਰ ਤੋਂ ਅੰਦੋਲਨ ਦੀ ਸ਼ੁਰੂਆਤ ਕੀਤੀ ਆ। ਡੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਔਰ ਮੰਗ ਪੱਤਰ ਦੇ ਕੇ ਅਲਟੀਮੇਟਮ ਦੇਵਾਂਗੇ। ਉਸ ਤੋਂ ਬਾਅਦ ਜਿਹੜੀ ਜਥੇਬੰਦੀ ਉਹ ਸੜਕਾਂ ਤੇ ਆਊਗੀ। ਇਹ ਨਾ ਮੁੱਖ ਮੰਤਰੀ ਸਾਹਿਬ ਕਹਿਣ ਵੀ ਇਹ ਵਿਹਲੇ ਆ, ਇਹ ਲੋਕਾਂ ਨੂੰ ਤੰਗ ਕਰਦੇ ਆ। ਮੈਂ ਇੱਥੇ ਦੱਸ ਦਿੰਦਾ ਵੀ ਨਲਾਇਕੀਆਂ ਤੁਹਾਡੀਆਂ ਤੇ ਨਲਾਇਕੀਆਂ ਤੁਹਾਡੀਆਂ ਤੁਹਾਡੇ ਸਾਹਮਣੇ ਆਊਗੀਆਂ। ਸਮਾਂ ਥੋੜਾ ਹੀ ਆ, ਚੱਜ ਦੇ ਕੰਮ ਕਰ ਲਓ, ਕਿਸਾਨਾਂ ਦੇ ਹੱਕ ਦੇ ਵਿੱਚ ਆ ਜਾਓ, land pooling policy ਵਾਪਸ ਕਰ ਦਿਓ, ਯੂਰੀਆ ਦੀ ਘਾਟ ਪੂਰੀ ਕਰ ਦਿਓ, ਅਵਾਰਾ ਪਸ਼ੂ ਜਿਹੜੇ ਆ, ਕੁੱਤੇ ਆ, ਸੂਰ ਆ, ਉਹਨਾਂ ਨੂੰ ਜਿਹੜਾ ਆ ਤੁਸੀਂ ਪ੍ਰਬੰਧ ਕਰ ਲਓ, ਕੰਡਿਆਲੀ ਤਾਰ ਤੁਸੀਂ ਸਬਸਿਡੀ ਤੇ ਦੇ ਦਿਓ ਕਿਸਾਨਾਂ ਨੂੰ। ਤਾਂ ਝੋਨੇ ਦਾ ਆਉਣ ਵਾਲਾ ਸੀਜ਼ਨ, ਪਿੱਛੇ ਤਾਂ ਲੁੱਟ ਬਹੁਤ ਹੋ ਗਈ ਆ, ਆਉਣ ਵਾਲੇ ਸੀਜ਼ਨ ਤੇ ਵੀ ਲੱਗਦਾ ਲੁੱਟ ਹੋਊਗੀ, ਤੇ ਉਹਦੇ ਵਾਸਤੇ ਪ੍ਰਬੰਧ ਕਰ ਲਓ, ਨਹੀਂ ਤਾਂ ਜਥੇਬੰਦੀ ਜਿਹੜੀ ਆ ਉਹ ਝੰਡੇ ਚੱਕ ਲੈ, ਡੰਡੇ ਚੱਕ ਲੈ ਤੇ ਇਹਨਾਂ ਨੂੰ ਲਾ ਲਿਆ ਤੇਲ, ਹੁਣ ਪਿੱਛੇ ਨਹੀਂ।
ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਐਫੀਡੇਵਿਟ ਦਿੱਤੇ ਗਏ ਨੇ ਔਰ ਉਸ ਤੋਂ ਪਹਿਲਾਂ ਜਿਹੜਾ ਧਰਨਾ ਹੈ ਮਿਨੀ ਸੈਕਟਰੀਏਟ ਦੇ ਬਾਹਰ, ਡੀਸੀ ਦਫ਼ਤਰ ਦੇ ਬਾਹਰ ਚੱਲ ਰਿਹਾ ਹੈ ਰੈਗੂਲਰ। ਪੰਜਾਬ ਪ੍ਰਧਾਨ ਦੁਆਬਾ ਕਿਸਾਨ ਕਮੇਟੀ ਦੇ ਇੱਥੇ ਪਹੁੰਚੇ ਨੇ ਮਨਜੀਤ ਰਾਏ ਜੀ। ਭਾਰੀ ਸੰਖਿਆ ਦੇ ਵਿੱਚ ਜਿਹੜੀ ਜਥੇਬੰਦੀ ਪਿੱਛੇ ਧਰਨਾ ਲਗਾ ਕੇ ਬੈਠੀ ਹੈ, ਗੱਲਬਾਤ ਕਰ ਰਹੇ ਹਾਂ ਪਹਿਲਾਂ ਰਾਏ ਸਾਹਿਬ ਦੇ ਨਾਲ। ਰਾਏ ਸਾਹਿਬ, ਕਾਫੀ ਬੜੀ ਸੰਖਿਆ ਦੇ ਵਿੱਚ ਇੱਥੇ ਜਿਹੜੇ ਤੁਹਾਡੇ ਸਮਰਥਕ ਜ਼ਿਮੀਂਦਾਰ ਸਾਰੇ ਪਹੁੰਚੇ ਨੇ, ਕੀ ਪਾਲਿਸੀ ਹੈ ਸਰਕਾਰ ਤੋਂ, ਕੀ ਤੁਹਾਨੂੰ ਜਿਹੜਾ ਹੈ ਖਤਰਾ?
ਦੇਖੋ, ਸਾਡੀ ਜ਼ਮੀਨ ਸਾਰੀ ਜਿਹੜੀ ਦੋ ਪਿੰਡਾਂ ਦੀ ਸਾਢੇ ਪੰਜ ਸੌ ਏਕੜ land pooling ਸਕੀਮ ਦੇ ਤਹਿਤ ਨੋਟੀਫਾਈ ਕੀਤੀ ਗਈ ਹੈ। ਅਸੀਂ ਅੱਜ ਇੱਥੇ ਐਫੀਡੈਵਿਟ ਦੇਣ ਆਏ ਸੀਗੇ ਡੀਸੀ ਸਾਹਿਬ ਦੇ ਇੱਥੇ ਪੁੱਡਾ ਦਾ ਦਫ਼ਤਰ ਜਿਹੜਾ ਸੈਕਟਰੀਏਟ ਹੁਸ਼ਿਆਰਪੁਰ, ਵੀ ਅਸੀਂ ਇੱਕ ਵੀ ਕਿਸਾਨ ਇਹ ਜ਼ਮੀਨ ਦੇਣ ਨੂੰ ਤਿਆਰ ਨਹੀਂ, ਉਹਦੇ ਐਫੀਡੈਵਿਟ ਦੇ ਇਹਨਾਂ ਦੇ ਸਬਮਿਟ ਕਰਨ ਆਏ ਸੀ। ਤੇ ਇਹ ਸਾਡੇ ਭਰਾਤਰੀ ਜਥੇਬੰਦੀ ਸਾਡੀ ਜਿਹੜੀ ਦੁਆਬਾ ਕਿਸਾਨ ਕਮੇਟੀ, ਉਹਨਾਂ ਨੇ ਵੀ ਅੱਜ ਇਸ ਪਾਲਿਸੀ ਦੇ ਅਗੇਂਸਟ ਇੱਥੇ ਜਿਹੜਾ ਰੋਸ ਮੁਜ਼ਾਹਰਾ ਕੀਤਾ ਹੋਇਆ। ਸੋ ਇਹ ਕਲੀਅਰ ਹੈ ਕਿ ਪੂਰਾ ਪੰਜਾਬ ਇਸ ਮਸਲੇ 'ਚ ਇਕਜੁੱਟ ਹੈ ਕਿ ਇੱਕ ਮਰਲਾ ਵੀ ਜ਼ਮੀਨ ਦਾ ਸਰਕਾਰ ਨੂੰ ਕੋਈ ਕਿਸਾਨ ਦੇਣ ਨੂੰ ਤਿਆਰ ਨਹੀਂ, ਤੇ ਬਿਲਕੁਲ ਇਸ ਜ਼ਮੀਨ ਤੇ ਅਸੀਂ ਪੈਰ ਕਿਸੇ ਨੂੰ ਪਾਉਣ ਨਹੀਂ ਦੇਣਾ।
ਪਾਲਿਸੀ ਦੇ ਵਿੱਚ ਜਿਹੜੀ ਸਰਕਾਰ ਨੇ ਮੈਨੇਜਮੈਂਟ ਕੀਤੀ ਹੈ, ਮਤਲਬ ਉਹਦੇ ਵਿੱਚ ਕੀਤੇ ਕੀ ਹੈਗਾ ਜਿਹਦੇ ਤੇ ਜਿਹੜੀ ਕਿਸਾਨ ਆ ਉਹ ਚਾਹੁੰਦੇ ਵੀ ਮਤਲਬ ਨੁਕਸਾਨ, ਕਿਉਂਕਿ ਸਰਕਾਰ ਤਾਂ ਕਹਿੰਦੀ ਜਿਹੜੀ ਕਿਸਾਨ ਨਹੀਂ ਜ਼ਮੀਨ ਦੇਣਾ ਚਾਹੁੰਦੇ ਤੇ ਉਹ ਅਸੀਂ ਨਹੀਂ ਲਵਾਂਗੇ, ਜਾਂ ਕਿਸ ਤਰ੍ਹਾਂ ਦੇ ਨਾਲ?
ਨਹੀਂ, ਫਿਰ ਫਾਇਦੇ ਕਾਹਦੇ ਗਿਣਾਈ ਜਾਂਦੇ ਆ? ਹੁਣ ਆ ਤੁਸੀਂ ਵੇਖੋ ਵੀ ਦੋਵਾਂ ਪਿੰਡਾਂ ਦੇ ਕਿਸਾਨ ਆਏ ਨੇ, ਦੋਵਾਂ ਪਿੰਡਾਂ ਦੇ ਉਹ ਕਿਸਾਨ ਨੇ ਜਿਨ੍ਹਾਂ ਦੀ ਮਾਲਕੀ ਆ, ਸਾਰੇ ਉਹੀ ਨੇ, ਔਰ ਇਹ ਕੋਈ ਵੀ ਇੱਕ ਵੀ ਕਿਸਾਨ ਤਿਆਰ ਨਹੀਂ ਹੁਸ਼ਿਆਰਪੁਰ ਦੇ ਵਿੱਚ। ਤੇ ਫਿਰ ਤਹਿਸੀਲਦਾਰ ਸਾਹਿਬ ਨੇ ਹੁਣ ਸਾਨੂੰ ਸੱਦ ਲਿਆ, ਉਹ ਪਾਲਿਸੀ ਸਮਝਾਈ ਜਾਂਦੇ ਨੇ। ਫਿਰ ਉਹ ਸਕੀਮ ਨੂੰ ਰੱਦ ਕਿਉਂ ਨਹੀਂ ਕਰਦੇ? ਉਹਨੂੰ ਰੱਦ ਕਰਨ ਜਦ ਮੁੱਖ ਮੰਤਰੀ ਆਪਣੀ ਜ਼ਬਾਨ ਦਾ ਪੱਕਾ ਰਵੇ ਨਾ ਵੀ ਮੈਂ ਪ੍ਰੋਮਿਸ ਕੀਤਾ ਵੀ ਜਿਨ੍ਹਾਂ ਨੇ ਜ਼ਮੀਨ ਨਹੀਂ ਦੇਣੀ ਨਹੀਂ ਲਵਾਂਗੇ। ਜਦ ਪੁਰ ਹੀਰਾਂ ਤੇ ਸ਼ੇਰਗੜ੍ਹ ਦਾ ਕੋਈ ਵੀ ਫਾਰਮਰ ਤਿਆਰ ਹੀ ਨਹੀਂ, ਤੇ ਫਿਰ ਬਾਰ-ਬਾਰ ਕਿਉਂ ਅਫਸਰਾਂ ਨੂੰ ਭੇਜਦੇ ਨੇ ਵੀ ਤੁਸੀਂ ਹੁਣ ਜੀ ਕਦੇ ਪਹਿਲਾਂ ਗਿਰਦਾਵਰ ਸਾਹਿਬ ਆਉਂਦੇ ਨੇ, ਹੁਣ ਤਹਿਸੀਲਦਾਰ ਸਾਹਿਬ ਕਹਿੰਦੇ ਮੀਟਿੰਗ ਕਰਨੀ, ਪਰ ਸਾਨੂੰ ਡੀਸੀ ਸਾਹਿਬ ਕਰਨਗੇ। ਇਹਦਾ ਮਤਲਬ ਕੀ ਹੋਇਆ ਵੀ ਇੱਕ ਸਰਕਾਰ ਜਿਹੜੀ ਆ ਉਹ ਕਿਸੇ ਭੁਲੇਖੇ 'ਚ ਪਾ ਕੇ ਲੋਕਾਂ ਨੂੰ ਇਹ ਜ਼ਮੀਨ ਤੇ ਕਬਜ਼ਾ ਜਮਾਉਣਾ ਚਾਹੁੰਦੇ ਨੇ, ਪਰ ਜਿਹੜਾ ਕਿ ਬਿਲਕੁਲ ਅਸੀਂ ਇੱਕ ਇੰਚ ਵੀ ਨਹੀਂ ਦੇਵਾਂਗੇ, ਉਹਦੇ ਲਈ ਮਰਨੇ ਤੇ ਮਰਾਉਣੇ ਨੂੰ ਵੀ ਤਿਆਰ ਆ।
ਗੱਲ ਕਰਦੇ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ ਦੀ ਕਿੰਨੀ ਕੁ ਜ਼ਮੀਨ ਆ ਵੀ ਜਿਹੜੀ ਜੇ ਕਿੰਨੇ ਕੁ ਕਿਸਾਨ ਆ ਜਿਹੜੇ ਪੀੜਤ ਨੇ ਇਸ ਚੀਜ਼?
ਦੇਖੋ, ਸਾਢੇ ਪੰਜ ਸੌ ਏਕੜ ਹੈ, ਜਿਹਦੇ ਵਿੱਚ ਦੋ ਸੌ ਸਤੱਤਰ ਏਕੜ ਜਿਹੜੀ ਆ ਉਹ ਪੁਰਹੀਰਾਂ ਦੀ ਆ, ਦੋ ਸੌ ਤਿਹੱਤਰ ਏਕੜ ਜਿਹੜੀ ਆ ਉਹ ਸ਼ੇਰਗੜ੍ਹ ਦੀ ਹੈ। ਕਹਿਣ ਦਾ ਭਾਵ ਸਾਢੇ ਪੰਜ ਸੌ ਏਕੜ ਜਿਹੜੀ ਜ਼ਮੀਨ ਦੋਵਾਂ ਪਿੰਡਾਂ ਦੀ ਹੈ, ਇਹ ਲਗਭਗ ਬਰਾਬਰ ਹੀ ਕਹਿ ਦਿਓ ਪੌਣੇ ਤਿੰਨ ਸੌ ਪੌਣੇ ਤਿੰਨ ਸੌ ਦੇ ਕਰੀਬ ਜਿਹੜੀ ਪ੍ਰਾਪਰਟੀ ਆ ਉਹ ਦੋਵਾਂ ਪਿੰਡਾਂ ਦੀ ਇਹਦੇ ਵਿੱਚ ਆ ਰਹੀ ਹੈ।
ਇਹ ਜਿਹੜੀ ਆਪਾਂ ਕਹਿੰਦੇ ਪਾਲਿਸੀ ਪਾਲਿਸੀ ਲਾਂਚ ਹੋ ਰਹੀ ਆ, ਪੈਸਾ ਵੀ ਦਿੱਤਾ ਜਾ ਰਿਹਾ ਆ, ਕਿਸਾਨ ਜਿਹੜੇ ਆ ਉਹ ਮੰਗ ਪੱਤਰ ਵੀ ਦੇ ਰਹੇ ਆ, ਜਿਹੜੇ ਐਨ ਆਰ ਆਈ ਆ ਉਹਨਾਂ ਦਾ ਕੀ ਰਿਸਪੌਂਸ?
ਐਨ ਆਰ ਆਈ ਵੀ ਨਹੀਂ ਦੇਣੀ ਕਿਸੇ ਨੇ ਵੀ ਨਹੀਂ। ਐਨ ਆਰ ਆਈਆਂ ਨੇ ਵੀ ਕਹਿ ਦਿੱਤਾ ਵੀ ਅਸੀਂ ਇੱਕ ਇੰਚ ਵੀ ਨਹੀਂ ਦੇਣੀ, ਕਿਉਂਕਿ ਇਸ ਪਾਲਿਸੀ ਦੇ ਤਹਿਤ ਤੁਹਾਡੀ ਪੰਜਾਹ ਸਾਲ ਜ਼ਮੀਨ ਹੀ ਨਹੀਂ ਵਿਕਣੀ, ਤੇ ਫਿਰ ਉਹ ਉਹ ਕੀ ਕਰੂਗੇ? ਆ ਤੁਸੀਂ ਆ ਤੁਹਾਡੇ ਤੁਸੀਂ ਤੁਸੀਂ ਆ ਵੇਖੋ, ਅਸੀਂ ਇਸ ਵੇਲੇ ਸੈਕਟਰੀਏਟ ਦੇ ਮੂਹਰੇ ਖੜੇ ਆ।
ਹਾਂ, ਕੁਝ ਪਾਲਿਸੀਆਂ ਦੇ ਵਿੱਚ ਸ਼ਰਤਾਂ ਵੀ ਰੱਖੀਆਂ ਗਈਆਂ।
ਆ ਸਾਹਮਣੇ ਆ ਜਿਹੜੀ ਮਾਰਕੀਟ ਕੱਟੀ ਹੋਈ ਆ, ਇਹ ਪੁੱਡਾ ਦੀ ਕੱਟੀ ਹੋਈ ਆ। ਇਹਨੂੰ ਕੱਟੀ ਨੂੰ ਵੀਹ ਸਾਲ ਹੋ ਗਏ, ਇਹ ਹਾਲੇ ਵਿਕੀ ਨਹੀਂ, ਇਹ ਤਾਂ ਖੰਡਰ ਬਣ ਗਈ। ਇਸੇ ਤਰੀਕੇ ਨਾਲ ਤੁਸੀਂ ਮੰਡੀ ਦੇ ਅੱਗੇ ਜਾਓ, ਸਕੀਮ ਨੰਬਰ ਦੋ ਹੈ, ਇੰਪਰੂਵਮੈਂਟ ਟਰਸਟ ਨੇ ਉੱਨੀ ਸੌ ਨੱਬੇ ਦੀ ਕੱਟੀ ਹੋਈ ਆ, ਜਿਹੜੀ ਕਿ ਇਕੱਤੀ ਕਿੱਲਿਆਂ 'ਚ ਕੱਟੀ ਸੀ, ਜਿਸ ਚੋਂ ਸਤਾਰਾਂ ਏਕੜ ਵਿਕੇ ਨੇ, ਬਾਕੀ ਸਾਰੀ ਉਵੇਂ ਪਈ ਹੈ। ਤੇ ਇਹਦਾ ਮਤਲਬ ਸਰਕਾਰ ਨੇ ਜਿੰਨੀ ਡਿਵੈਲਪ ਕੀਤੀ ਉਹ ਵਿਕੀ ਨਹੀਂ, ਤੇ ਹੋਰ ਸਾਢੇ ਪੰਜ ਸੌ ਡਿਵੈਲਪ ਕਰਕੇ ਕੀ ਕਰਨਾ? ਅਸਲ ਇਹਦੇ ਵਿੱਚ ਵੱਡਾ ਸਕੈਂਡਲ ਹੈ, ਸਰਕਾਰ ਕਰਪਸ਼ਨ ਵੱਲ ਨੂੰ ਚੱਲੀ ਹੋਈ ਆ। ਸੋ ਇਹ ਕਰਪਸ਼ਨ ਜਿਹੜੀ ਸਰਕਾਰ ਕਰਨਾ ਚਾਹੁੰਦੀ ਕਿਸਾਨਾਂ ਦੀ ਜ਼ਮੀਨ ਤੇ, ਨਿਗਾਹ ਦਿੱਲੀ ਵਾਲਿਆਂ ਦੀ ਮੈਲੀ ਅੱਖ, ਬਿਲਕੁਲ ਅਸੀਂ ਪੈਰ ਨਹੀਂ ਪਾਉਣ ਦਿਆਂਗੇ ਆਪਣੀਆਂ ਜ਼ਮੀਨਾਂ 'ਚ, ਬਿਲਕੁਲ ਕਤਈ ਇੱਕ ਇੰਚ ਵੀ ਨਹੀਂ ਦੇਵਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ?
ਆਉਣ ਵਾਲੇ ਸਮੇਂ 'ਚ ਕਾਲਾਂ ਦਿੱਤੀਆਂ ਹੋਈਆਂ ਨੇ, ਜਿਵੇਂ ਕਿ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਹੈ ਗਿਆਰਾਂ ਤਰੀਕ ਨੂੰ ਮੋਟਰਸਾਈਕਲ ਮਾਰਚ ਕਰਨਾ, ਵੀਹ ਤਰੀਕ ਨੂੰ ਵੱਡਾ ਇਕੱਠ ਕਰਨਾ ਜਲੰਧਰ, ਐਸਕੇਐਮ ਦੀ ਕਾਲ ਹੈ ਚੌਵੀ ਤਰੀਕ ਨੂੰ ਮੁੱਲਾਪੁਰ ਤੱਕ ਆ। ਇਹ ਤੇ ਇਕੱਠੇ ਵੀ ਹੋਣ ਜਾ ਰਹੇ ਸਾਰੇ ਵੀ ਇਹਦੇ ਵਿੱਚ ਅੱਜ ਇਹ ਜਾਬਰ ਸਰਕਾਰ ਹੈ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਏ, ਇਕਜੁੱਟ ਹੋਈਏ, ਇਕਮੁੱਠ ਹੋਈਏ। ਧੰਨਵਾਦ।
ਸੋ ਇਹ ਸਨ ਮਨਜੀਤ ਰਾਜ ਜੀ, ਪੰਜਾਬ ਅਗਦਾ। ਤੁਹਾਨੂੰ ਦਿਖਾ ਰਿਹਾ ਸੀ ਤਸਵੀਰਾਂ ਜਿਹੜੀਆਂ ਮੌਕੇ ਦੀਆਂ, ਜਿਹੜੇ ਧਰਨਾ ਲਗਾਇਆ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਖਿਲਾਫ। ਤੁਸੀਂ ਦੇਖ ਸਕਦੇ ਹੋ ਭਾਰੀ ਸੰਖਿਆ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਆਪਣੇ ਨਾਲ ਮ- ਮੌਜੂਦ ਨੇ, ਸਾਡੇ ਨਾਲ ਪ੍ਰਧਾਨ ਜੀ ਇੱਥੇ ਮੌਜੂਦ ਨੇ।
ਗੱਡੀ ਵਹਿ ਕਰ ਲਓ।
ਇਹ ਪ੍ਰਧਾਨ ਜੀ, ਇਹ ਜਿਹੜਾ ਇਕੱਠ ਹੈ ਕਾਫੀ ਬੜੀ ਸੰਖਿਆ ਦੇ ਵਿੱਚ ਹੈ, ਕਿਉਂਕਿ ਮੈਂ ਦੇਖਿਆ ਵਿੱਚ ਕਾਫੀ ਜਿਹੜੇ ਲੋਕ ਆ ਦੂਰੋਂ ਦੂਰੋਂ ਪਿੰਡਾਂ ਤੋਂ ਆਏ ਹੋਏ। ਕੀ ਮੰਗਾਂ ਨੇ? ਕਿਉਂਕਿ ਇਹ ਪਾਲਿਸੀ ਜਿਹੜੀ ਹੈ, ਸਰਕਾਰ ਕਹਿ ਰਹੀ ਹੈ ਵੀ ਜਿਹੜੇ ਕਿਸਾਨ ਨਹੀਂ ਦੇਣਾ ਚਾਹੁੰਦੇ ਜ਼ਮੀਨ, ਉਹ ਅਸੀਂ ਨਹੀਂ ਲਵਾਂਗੇ, ਫਿਰ ਵਿਰੋਧ ਕਿਸ ਚੀਜ਼ ਦਾ?
ਉਹ ਦੇਖੋ, ਗੱਲ ਕਹਿਣ ਦੀ ਤੇ ਕਰਨੀ 'ਚ ਫਰਕ ਆ। land pooling ਕਿਸਾਨਾਂ ਵਾਸਤੇ ਘੱਟ ਗਿਆ। ਇਹ ਕਹਿੰਦੇ ਆ ਕਿ ਕਿਸਾਨ ਵੇਚ ਸਕਦਾ, ਕਿਸਾਨ ਖੇਤੀ ਕਰ ਸਕਦਾ, ਕਿਸਾਨ ਜੋ ਮਰਜ਼ੀ। ਅਸੀਂ ਐਲ ਯੂ ਤੋਂ ਦਿੰਦੇ ਨਹੀਂ ਸਾਨੂੰ। ਆ ਜਗਰਾਉਂ 'ਚ ਤਹਿਸੀਲਦਾਰ ਨੇ ਹੁਕਮ ਜਾਰੀ ਕਰਤਾ ਕਿ ਕੋਈ ਉਸਾਰੀ ਨਹੀਂ ਕਰ ਸਕਦਾ, ਕੋਈ ਵੇਚ ਨਹੀਂ ਸਕਦਾ। ਵੇਚਣਾ ਕਿਹਨੂੰ ਆ? ਉਹ ਜਿਹਨੇ ਖਰੀਦਦਾਰ ਲੈਣੇ ਵਾਲੇ, ਉਹਨਾਂ 'ਚ ਦਹਿਸ਼ਤ ਪੈ ਗਈ। ਉਹ ਕਹਿੰਦੇ ਅਸੀਂ ਲੈ ਕੇ ਕਰਾਂਗੇ ਕੀ? ਚਾਰ ਚਾਰ ਕਰੋੜ ਰੁਪਏ ਸਾਡੀ ਜ਼ਮੀਨ ਸੀ ਜਿਹੜੀ ਅਜੇ ਮਿੱਟੀ ਕਰ ਦਿੱਤੀ ਆ। ਇਹ ਗਲਤ ਨੀਤੀਆਂ ਕਾਰਨ ਹੋਈ ਆ। ਸੋ ਗੰਨੇ ਦੀ ਸਬਸਿਡੀ ਇੱਕ ਸੌ ਤੇਤੀ ਕਰੋੜ ਰੁਪਈਆ ਜਿਹੜਾ ਆ ਉਹ ਸਰਕਾਰ ਤੋਂ ਲੈਣਾ। ਪਿਛਲੇ ਦੋ ਹਫ਼ਤਿਆਂ ਤੋਂ, ਤਿੰਨ ਹਫ਼ਤਿਆਂ ਤੋਂ ਇਹਨਾਂ ਦੇ ਮੰਤਰੀਆਂ ਨੂੰ ਮਿਲ ਰਹੇ ਆ, ਇਹਨਾਂ ਦੇ ਵਿਧਾਇਕਾਂ ਨੂੰ ਮਿਲ ਰਿਹਾ, ਸਰਕਾਰ ਨੂੰ ਮਿਲ ਰਿਹਾ ਕਿ ਖਾਤੇ ਦੇ ਵਿੱਚ ਰਾਸ਼ੀ ਪਾ ਦਿਓ, ਪਰ ਸਾਡੀ ਸੁਣਵਾਈ ਨਹੀਂ ਹੋਈ। ਅੱਜ ਮਜਬੂਰਨ ਹੁਸ਼ਿਆਰਪੁਰ ਤੋਂ ਅੰਦੋਲਨ ਦੀ ਸ਼ੁਰੂਆਤ ਕੀਤੀ ਆ। ਡੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਔਰ ਮੰਗ ਪੱਤਰ ਦੇ ਕੇ ਅਲਟੀਮੇਟਮ ਦੇਵਾਂਗੇ। ਉਸ ਤੋਂ ਬਾਅਦ ਜਿਹੜੀ ਜਥੇਬੰਦੀ ਉਹ ਸੜਕਾਂ ਤੇ ਆਊਗੀ। ਇਹ ਨਾ ਮੁੱਖ ਮੰਤਰੀ ਸਾਹਿਬ ਕਹਿਣ ਵੀ ਇਹ ਵਿਹਲੇ ਆ, ਇਹ ਲੋਕਾਂ ਨੂੰ ਤੰਗ ਕਰਦੇ ਆ। ਮੈਂ ਇੱਥੇ ਦੱਸ ਦਿੰਦਾ ਵੀ ਨਲਾਇਕੀਆਂ ਤੁਹਾਡੀਆਂ ਤੇ ਨਲਾਇਕੀਆਂ ਤੁਹਾਡੀਆਂ ਤੁਹਾਡੇ ਸਾਹਮਣੇ ਆਊਗੀਆਂ। ਸਮਾਂ ਥੋੜਾ ਹੀ ਆ, ਚੱਜ ਦੇ ਕੰਮ ਕਰ ਲਓ, ਕਿਸਾਨਾਂ ਦੇ ਹੱਕ ਦੇ ਵਿੱਚ ਆ ਜਾਓ, land pooling policy ਵਾਪਸ ਕਰ ਦਿਓ, ਯੂਰੀਆ ਦੀ ਘਾਟ ਪੂਰੀ ਕਰ ਦਿਓ, ਅਵਾਰਾ ਪਸ਼ੂ ਜਿਹੜੇ ਆ, ਕੁੱਤੇ ਆ, ਸੂਰ ਆ, ਉਹਨਾਂ ਨੂੰ ਜਿਹੜਾ ਆ ਤੁਸੀਂ ਪ੍ਰਬੰਧ ਕਰ ਲਓ, ਕੰਡਿਆਲੀ ਤਾਰ ਤੁਸੀਂ ਸਬਸਿਡੀ ਤੇ ਦੇ ਦਿਓ ਕਿਸਾਨਾਂ ਨੂੰ। ਤਾਂ ਝੋਨੇ ਦਾ ਆਉਣ ਵਾਲਾ ਸੀਜ਼ਨ, ਪਿੱਛੇ ਤਾਂ ਲੁੱਟ ਬਹੁਤ ਹੋ ਗਈ ਆ, ਆਉਣ ਵਾਲੇ ਸੀਜ਼ਨ ਤੇ ਵੀ ਲੱਗਦਾ ਲੁੱਟ ਹੋਊਗੀ, ਤੇ ਉਹਦੇ ਵਾਸਤੇ ਪ੍ਰਬੰਧ ਕਰ ਲਓ। ਨਹੀਂ ਤਾਂ ਜਥੇਬੰਦੀ ਜਿਹੜੀ ਆ ਉਹ ਝੰਡੇ ਚੱਕ ਲੈ, ਡੰਡੇ ਚੱਕ ਲੈ ਤੇ ਇਹਨਾਂ ਨੂੰ ਲਾ ਲਿਆ ਤੇਲ, ਹੁਣ ਪਿੱਛੇ ਨਹੀਂ ਮੁੜਦੇ ਹੁਣ ਇਹ।
ਇਹ ਜਿਹੜਾ ਧਰਨਾ ਹੈ ਹੁਸ਼ਿਆਰਪੁਰ ਤੋਂ ਸ਼ੁਰੂਆਤ ਹੋਈ ਆ, ਕਹਿ ਸਕਦੇ ਆਪਾਂ ਪੰਜਾਬ ਦੇ ਵਿੱਚੋਂ ਪਹਿਲੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਰਹੂ?
ਦੇਖੋ, ਪੂਰੇ ਵੱਖ-ਵੱਖ ਜ਼ਿਲ੍ਹਿਆਂ 'ਚ ਕਰਾਂਗੇ। ਪਹਿਲਾਂ ਦੋ ਤਿੰਨ ਹਫ਼ਤਿਆਂ ਦਾ ਇਹਨਾਂ ਨੂੰ ਸਮਾਂ ਦੇਵਾਂਗੇ। ਪੂਰੇ ਪੰਜਾਬ ਦੇ ਵਿੱਚ ਵਿਰੋਧ ਤੇ ਰੋਸ ਪ੍ਰਦਰਸ਼ਨ ਦਿਸਣਗੇ ਤੇ ਸੜਕਾਂ ਤੇ ਲੋਕ ਦਿਸਣਗੇ।
ਸੋ ਇਹ ਸਨ ਅ, ਜ਼ਿਲ੍ਹਾ ਪ੍ਰਧਾਨ, ਔਰ ਤੁਹਾਨੂੰ ਇੱਕ ਵਾਰ ਫਿਰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਆਪਣੇ ਜਥੇਬੰਦੀ ਜਿਹੜੀ ਦੁਆਬਾ ਕਿਸਾਨ ਕਮੇਟੀ ਵੱਲੋਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਬਿਲਕੁਲ ਮਿੰਨੀ ਸੈਕਟਰੀਏਟ ਦੇ ਸਾਹਮਣੇ ਜਿਹੜਾ ਡੀਸੀ ਕੰਪਲੈਕਸ ਦੇ ਬਾਹਰ ਆ ਇਹ ਜਿਹੜਾ ਧਰਨਾ ਲਗਾਇਆ ਗਿਆ ਹੈ, ਔਰ ਕਾਫੀ ਬੜੀ ਸੰਖਿਆ ਦੇ ਵਿੱਚ ਇਹ ਰਸਤਾ ਜਿਹੜਾ ਜਾਮ ਕਰਕੇ ਧਰਨਾ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਅਲਟੀਮੇਟਮ ਦਿੱਤਾ ਜਾ ਰਿਹਾ ਹੈ।
ਸੋ ਕਹਿਣ ਤੋਂ ਭਾਵੇਂ ਸੁਣਵਾਈ ਕਿਤੇ ਨਹੀਂ ਹੋਈ। ਦਿਓ ਪੈਸੇ ਇੱਕ ਸੌ ਤੇਤੀ ਕਰੋੜ ਲੈਣਾ ਤੇ ਸ਼ੁਰੂਆਤ
ਅਗਰ ਕੁਝ ਸਮਾਂ ਰਹਿੰਦੇ ਇਹ ਜਿਹੜਾ ਗੱਲਬਾਤ ਜਿਹੜਾ ਇਹਦਾ ਨਿਪਟਾਰਾ ਨਾ ਹੋਇਆ ਤੇ ਕਿਸਾਨ ਜਥੇਬੰਦੀਆਂ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਪਹਿਲਾਂ ਦੀ ਤਰ੍ਹਾਂ ਹੋਰ ਵੀ ਤੇਜ਼ ਕੀਤਾ ਜਾਵੇਗਾ, ਧਰਨਾ ਪ੍ਰਦਰਸ਼ਨ ਕੀਤੇ ਜਾਣਗੇ, ਰੋਡ ਜਾਮ ਕੀਤੇ ਜਾਣਗੇ, ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੇ ਜਾਣਗੇ।
ਸਾਹਮਣੇ ਅੱਜ ਧਰਨਾ ਵੀ ਲਾਇਆ।
ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ।